ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਾਜੂ ਦੀ ਜਿਹੜੀ cutting ਬਾਰੇ ਦੱਸਾਂ। cutting ਵੈਸੇ ਆਪਾਂ ਕਰ ਰੱਖੀ ਹੈ, ਮੈਂ ਤੁਹਾਨੂੰ ਇਹਦਾ ਮੇਜ਼ਰਮੈਂਟ ਦੱਸ ਦਿੰਦੀ ਹਾਂ ਕਿ ਕਿਸ ਤਰੀਕੇ ਨਾਲ, ਮੈਥਡ ਦੱਸ ਦਿੰਦੀ ਹਾਂ ਤੁਹਾਨੂੰ ਕਿਸ ਤਰੀਕੇ ਨਾਲ ਹੋਊਗੀ। ਆਪਾਂ ਨੇ ਪਹਿਲਾਂ ਇਹਦੀ ਸ਼ਰਟ ਦੀ cutting ਪਾਈ ਹੈਗੀ। ਇਹ ਬਾਈ ਇੰਚ ਜਿਹੜੀ ਆਪਣੀ ਚੈਸਟ ਸਾਈਜ਼ ਹੈਗਾ, ਉਹਦੇ ਹਿਸਾਬ ਨਾਲ ਆਪਾਂ ਨੇ cutting ਕੀਤੀ ਹੈ। ਇਹ ਆਪਣਾ ਜਿਹੜੀ ਆਪਾਂ ਬਾਜੂ ਦੀ ਆਪਣੀ ਲੈਂਥ ਸੀਗੀ ਉਹ ਸਾਢੇ ਸੋਲਾਂ ਇੰਚ ਹੈ, ਆਪਾਂ ਨੇ ਸਾਢੇ ਅਠਾਰਾਂ ਇੰਚ ਲਈ ਹੈਗੀ ਅਤੇ ਹਾਫ ਇੰਚ ਜਿਹੜਾ ਇੱਥੋਂ ਸਿਲਾਈ 'ਚ ਚਲਾ ਜਾਊਗਾ, ਡੇਢ ਇੰਚ ਅੱਗੇ ਆਪਾਂ ਫੋਲਡਿੰਗ ਲਈ ਰੱਖਿਆ। ਇਹ ਜਿਹੜੇ ਰੈਡੀ ਨੇ ਸਾਢੇ ਸੋਲਾਂ ਇੰਚ ਰਹਿ ਜਾਣਗੇ ਬਾਜੂ। ਪਹਿਲਾਂ ਆਪਾਂ ਇੱਥੋਂ ਤਿੰਨ ਇੰਚ ਦਾ ਇੱਕ ਨਿਸ਼ਾਨ ਲਾਵਾਂਗੇ, ਸਟ੍ਰੇਟ ਨਿਸ਼ਾਨ ਲਾਇਆ ਤਿੰਨ ਇੰਚ ਦਾ। ਅਤੇ ਜਿਹੜੀ ਆਪਾਂ ਇਹ ਮੋਢਾ ਹੈਗਾ ਬਾਜੂ ਦਾ, ਇਹ ਆਪਾਂ ਇਸ ਤਰ੍ਹਾਂ ਨਹੀਂ ਮਿਣਨਾ ਹੈਗਾ, ਆਪਾਂ ਇਸ ਤਰ੍ਹਾਂ ਮਿਣਾਂਗੇ। ਇਹ ਸਾਢੇ ਅੱਠ ਇੰਚ ਜਿਹੜਾ ਆਪਣਾ ਬਾਈ ਇੰਚ ਚੈਸਟ ਲਈ ਸਾਢੇ ਅੱਠ ਇੰਚ ਜਿਹੜਾ ਆਪਾਂ ਮੋਢੇ ਦਾ ਨਿਸ਼ਾਨ ਇੱਥੋਂ ਸਿੱਧਾ ਲਾਵਾਂਗੇ। ਜਿਹੜਾ ਸਿੱਧਾ ਨਿਸ਼ਾਨ ਲਾਇਆ, ਇੱਥੋਂ ਆਪਾਂ ਇਹ ਨਿਸ਼ਾਨ ਲਾਵਾਂਗੇ। ਅਤੇ ਜਿਹੜੇ ਬਾਕੀ ਮੈਂ ਕਈ ਭੈਣਾਂ ਦੇਖੀਆਂ ਨੇ, ਉਹ ਕੀ ਕਰਦੀਆਂ ਨਾ, ਜਿਹੜੀ ਆਪਣੀ ਕਮੀਜ਼ ਦਾ ਜਿੰਨਾ ਆਪਣਾ ਆਰਮ ਹੋਲ ਹੁੰਦਾ, ਉਹਨੂੰ ਚੱਕ ਕੇ ਨਾ ਐਵੇਂ ਮਿਣ ਕੇ ਉਨਾ ਹੀ ਬਾਜੂ 'ਤੇ ਨਿਸ਼ਾਨ ਲਾ ਦੇਣਗੇ। ਇਹ ਗਲਤ ਮੈਥਡ ਹੈਗਾ। ਤੁਸੀਂ ਜਿਹੜੇ ਇਹ ਸਾਈਜ਼ ਹੁੰਦੇ ਨੇ ਚੈਸਟ ਦੇ ਹਿਸਾਬ ਨਾਲ, ਬਾਜੂ ਦੇ ਆਰਮ ਹੋਲ ਦੇ ਸਾਰਿਆਂ ਦੇ ਅਲੱਗ-ਅਲੱਗ ਸਾਈਜ਼ ਹੁੰਦੇ ਨੇ ਵੀ ਕਿੰਨੇ ਚੈਸਟ ਨੂੰ ਕਿੰਨਾ ਜਿਹੜਾ ਮੋਢਾ ਚੜੂਗਾ, ਉਹ ਆਪਾਂ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਵਿੱਚ ਸਾਰੇ ਸਾਈਜ਼ ਅਲੱਗ-ਅਲੱਗ ਲਿਖਵਾ ਦਾਂਗੇ। ਇਹ ਹੁਣ ਆਪਾਂ ਇੱਥੋਂ ਇੱਕ ਦੋ ਇੰਚ ਦਾ ਨਿਸ਼ਾਨ ਲਾਵਾਂਗੇ। ਇਹ ਦੋ ਇੰਚ ਦਾ ਨਿਸ਼ਾਨ ਲਾ ਕੇ ਜਿਹੜੀ ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਗੋਲਾਈ ਦੇ ਦਾਂਗੇ, ਇੱਥੇ ਤੱਕ ਇੱਥੇ ਮਿਲਾ ਦਾਂਗੇ ਲਿਆ ਕੇ। ਫਿਰ ਹੁਣ ਇੱਥੋਂ ਆਪਾਂ ਇੱਕ ਉੱਪਰੋਂ ਹਾਫ ਇੰਚ ਦਾ ਨਿਸ਼ਾਨ ਹੋਰ ਲਾਵਾਂਗੇ। ਹੁਣ ਜਿਹੜੀ ਆਪਣੀ ਫਰੰਟ ਪੀਸ ਦੀ ਜਿਹੜੀ ਕਾਟ ਹੈ ਉਹ ਪਊਗੀ ਇੱਥੇ ਇਸ ਤਰ੍ਹਾਂ। ਹੁਣ ਇਹ ਪਹਿਲਾਂ ਆਪਾਂ ਬਾਜੂ ਇਹ cutting ਕਰਨ ਤੋਂ ਬਾਅਦ ਬਾਜੂ ਦੇ ਜਿਹੜੇ ਉੱਪਰਲੇ ਦੋ ਪੱਲੇ ਨੇ ਫਰੰਟ ਪੀਸ, ਉਹਨਾਂ ਨੂੰ ਚੱਕਾਂਗੇ ਅਤੇ ਇਹਦੀ cutting ਕਰ ਦਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਇਹ ਬਾਜੂ ਦੀ cutting ਹੋ ਗਈ ਹੈ। ਫਿਰ ਆਪਾਂ ਇੱਥੇ ਮਾਰਜਨ ਦਾ ਨਿਸ਼ਾਨ ਲਾਵਾਂਗੇ। ਜਿਹੜਾ ਆਪਣਾ ਇਹ ਮੂਹਰੀ ਰਹੂਗੀ ਇਹਦੀ ਸਾਢੇ ਪੰਜ ਇੰਚ, ਬਾਕੀ ਆਪਾਂ ਮਾਰਜਨ ਲਿਆ ਹੈਗਾ। ਇਹ ਇਹ ਜਿਹੜਾ ਇਹ ਨਿਸ਼ਾਨ ਹੈ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਜਿਹੜਾ ਆਪਾਂ ਸਾਢੇ ਅੱਠ ਦਾ ਨਿਸ਼ਾਨ ਲਾਇਆ ਸੀ ਮੋਢੇ ਦਾ, ਅਤੇ ਇੱਥੋਂ ਆਪਾਂ ਮਾਰਜਨ ਰੱਖ ਲਾਂਗੇ ਅਤੇ ਫਿਰ ਬਾਜੂ ਦੀ ਜਿਹੜੀ ਆਪਾਂ ਇਸ ਤਰ੍ਹਾਂ ਬਾਜੂ ਦੀ ਜਿਹੜੀ cutting ਕਰ ਦਾਂਗੇ। ਜੇ ਤੁਸੀਂ ਨੇ ਇਹਦੀ ਇਹ ਸਾਈਜ਼ ਦੀ ਜਿਹੜੀ ਤੁਸੀਂ ਨੇ ਸਟਿਚਿੰਗ ਵੀ ਦੇਖਣੀ ਹੋਈ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਆਪਾਂ ਸਟਿਚਿੰਗ ਦੀ ਵੀਡੀਓ ਵੀ ਪਾਵਾਂਗੇ। ਆਪਾਂ ਵੈਸੇ ਲਾਈਨਿੰਗ ਦੀ cutting ਕੀਤੀ ਹੈਗੀ, ਜੇ ਤੁਸੀਂ ਸ਼ਰਟ 'ਤੇ ਇਸ ਤਰ੍ਹਾਂ ਰੱਖਣੀ ਹੈ, ਇਹ ਪਿਛਲੀ ਵੀਡੀਓ ਦੇਖ ਲਿਓ ਤੁਸੀਂ, ਉਹਦੇ ਵਿੱਚ ਸ਼ਰਟ ਦੀ ਲਾਈਨਿੰਗ ਵਾਲੀ ਸ਼ਰਟ ਦੀ ਜਿਹੜੀ cutting ਹੈ ਉਹ ਹੋਊਗੀ। ਇਹਦੇ ਵਿੱਚ ਸਿਰਫ ਪਾਰਟ ਲਿਖ ਦਾਂਗੇ, ਇਹ ਪਾਰਟ ਟੂ ਹੋਊਗਾ ਬਾਜੂ cutting, ਉਹ ਉਹਦੇ ਆਪਾਂ ਪਾਰਟ ਵਨ ਹੋਊਗਾ।
ਇਸ ਤਰ੍ਹਾਂ ਤੁਸੀਂ ਜਿਹੜੇ ਸ਼ਰਟ ਨੂੰ ਡਬਲ ਫੋਲਡ ਕਰਕੇ ਵਿਛਾ ਲੈਣਾ। ਸ਼ਰਟ ਦਾ ਕੱਪੜਾ ਹੋਊਗਾ ਜਿਹੜਾ, ਉਹਦੇ ਉੱਪਰ ਆਪਣੇ ਲਾਈਨਿੰਗ ਵਾਲਾ ਕੱਪੜਾ ਰੱਖਣਾ ਹੈਗਾ। ਇਹਨੂੰ ਬਰਾਬਰ ਹੀ ਕੱਟਣਾ ਜਮ੍ਹਾਂ, ਕੋਈ ਇੰਨਾ ਇਹਦੇ ਵਿੱਚ ਔਖਾ ਕੰਮ ਨਹੀਂ ਹੈਗਾ। ਇਹਨੂੰ ਜਮ੍ਹਾਂ ਆਪਾਂ ਬਰਾਬਰ ਰੱਖ ਰੱਖ ਕੇ ਨਾ ਕਟਿੰਗ ਕਰ ਦਾਂਗੇ। ਬਸ ਜਿਹੜੀ ਇਹਦੀ ਲੈਂਥ ਹੈ, ਤੁਸੀਂ ਨੇ ਤਿੰਨ ਸਾਢੇ ਤਿੰਨ ਇੰਚ ਇਹ ਲਾਈਨਿੰਗ ਵਾਲੀ ਸ਼ਰਟ ਦੀ ਨਾਲੋਂ ਜਿਹੜੀ ਇਹ ਆਪਣੀ ਸ਼ਰਟ ਹੈਗੀ, ਇਹਦੀ ਜਿਹੜੀ ਲੈਂਥ ਆ ਉਹ ਜ਼ਿਆਦਾ ਰੱਖਣੀ ਹੈ। ਬਾਕੀ ਜਿਹੜੀ ਸਾਰੀ ਕਟਿੰਗ ਹੈ ਉਹ ਸੇਮ ਹੋਊਗੀ। ਜੇ ਲਾਈਨਿੰਗ ਕਿਸ ਤਰ੍ਹਾਂ ਅਟੈਚ ਕਰਦੇ ਨੇ, ਤਾਂ ਜੇ ਤੁਸੀਂ ਇਹ ਦੇਖਣਾ ਹੋਇਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਹੋਰ ਵੀ ਸਟਿਚਿੰਗ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਤੁਸੀਂ ਸ਼ੇਅਰ ਕਰਿਆ ਕਰੋ, ਆਪਾਂ ਉਹਦਾ ਵੀ ਤੁਹਾਨੂੰ ਸੋਲਿਊਸ਼ਨ ਦੱਸਾਂਗੇ। ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। Thank you.